ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਵੱਜ ਗਏ ਨੇ ਜੀ ਡੇਢ ਵਜੇ ਦਾ ਟਾਈਮ ਹੈ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਵੀਡੀਓ ਚੰਗੀ ਲੱਗੇ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਵੀ ਜ਼ਰੂਰ ਦੱਸਿਓ। ਬਾਕੀ ਜੀ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਜਿਹੜੀ ਵੀਡੀਓ ਆ ਥੰਬਨੇਲ ਦੇਖ ਕੇ ਵੀ ਆਪਾਂ ਕਿਸ ਬਾਰੇ ਬਣਾ ਰਹੇ ਹਾਂ, ਕਿਉਂਕਿ ਕਾਫੀ ਵਾਰ ਜੀ ਮੈਨੂੰ ਮੈਸੇਜ ਆਉਂਦੇ ਨੇ ਕਿ ਤੁਹਾਡੇ ਬੱਚੇ ਕਿੰਨੇ ਨੇ ਜਾਂ ਤੁਹਾਡੇ ਹਸਬੈਂਡ ਕੀ ਕੰਮ ਕਰਦੇ ਨੇ ਜਾਂ ਫੈਮਿਲੀ 'ਚ ਕੌਣ ਕੌਣ ਆ ਤੁਹਾਡੇ। ਫਿਰ ਤਾਂ ਕਰਕੇ ਮੈਂ ਸੋਚਿਆ ਵੀ ਤੁਹਾਡਾ ਅੱਜ ਜਿਹੜੀ ਵੀਡੀਓ ਬਣਾਈ ਆਪਾਂ ਤੁਹਾਡੇ ਨਾਲ ਇਸੇ ਚੀਜ਼ ਬਾਰੇ ਬਣਾਈਏ। ਤੇ ਆਪਾਂ ਜਿਹੜੀ ਗੱਲ ਸ਼ੁਰੂ ਕਰਾਂਗੇ ਜੀ ਮੇਰੇ ਪੇਕਿਆਂ ਤੋਂ ਕਰਾਂਗੇ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਮੇਰਾ ਨਾਮ ਪਤਾ ਹੀ ਆ, ਬੜੇ ਨਵੇਂ ਵਿਊਅਰਸ ਨੇ ਜੀ ਉਹਨਾਂ ਲਈ ਮੇਰਾ ਨਾਮ ਹੈ ਜੀ harpreet kaur ਤੇ ਮੇਰੇ ਪੇਕੇ ਨੇ ਜੀ ਚੰਡੀਗੜ੍ਹ, ਖਾਸ ਚੰਡੀਗੜ੍ਹ ਨੇ। ਵੈਸੇ ਸਾਡਾ ਜਿਹੜਾ ਜੱਦੀ ਪਿੰਡ ਹੈ ਜੀ ਉਹ ਬਰਨਾਲੇ ਦੇ ਕੋਲ ਹੈ, ਮਹਿਲ ਕਲਾਂ। ਔਰ ਇੱਕ ਵੱਡੇ ਮਹਿਲ ਹੈ, ਇੱਕ ਛੋਟੇ ਮਹਿਲਾਂ। ਛੋਟੇ ਮਹਿਲਾਂ ਜਿਹੜਾ ਸਾਡਾ ਜੱਦੀ ਪਿੰਡ ਹੈ। ਮੇਰੇ ਦਾਦਾ ਜੀ ਜਾਨੀ ਆਪਦੀ ਮੈਰਿਜ ਦੇ ਟਾਈਮ ਜਦੋਂ ਮੇਰੇ ਪਾਪਾ ਹੁਣੀ ਛੋਟੇ ਛੋਟੇ ਸੀ ਉਦੋਂ ਉੱਥੇ ਰਹਿੰਦੇ ਰਹੇ ਨੇ। ਫਿਰ ਉਸ ਤੋਂ ਬਾਅਦ ਉਹ ਆਰਮੀ 'ਚ ਸੀ, ਚਲੇ ਗਏ। ਆਰਮੀ ਦੇ ਵਿੱਚ ਜੀ ਦਾਦਾ ਜੀ ਮੇਰੇ ਜਿਹੜੇ ਸੀ ਉਹ ਕਰਨਲ ਰਿਟਾਇਰ ਸੀਗੇ। ਬਾਕੀ ਮੇਰੇ ਪਾਪਾ ਪੜ੍ਹੇ ਲਿਖੇ ਬਹੁਤ ਸੀ ਪਰ ਉਹ ਕੋਈ ਜੋਬ ਨਹੀਂ ਸੀ ਕਰਦੇ। ਜਿਹੜੀ ਮੇਰੀ ਪੇਕਿਆਂ ਦੀ ਫੈਮਿਲੀ ਆ ਜੀ ਉਹਦੇ ਵਿੱਚ ਦਾਦਾ ਦਾਦੀ, ਚਾਚਾ ਚਾਚੀ, ਮੰਮੀ ਪਾਪਾ ਤੇ ਜਿਹੜੇ ਮੈਂ ਤੇ ਮੇਰਾ ਭਰਾ ਜੀ, ਅਸੀਂ ਦੋ ਸ ਭੈਣ ਭਰਾ, ਮਤਲਬ ਮੇਰੇ ਚਾਚਾ ਜੀ ਦੋ ਬੇਟੇ ਬੇਟੇ ਨੇ। ਤੇ ਮੇਰੇ ਪਾਪਾ ਦੀ ਜੀ ਡੈਥ ਹੋ ਚੁੱਕੀ ਹੈ, ਜਦੋਂ ਮੈਂ ਛੇ ਸਾਲ ਦੀ ਸੀ ਉਦੋਂ ਉਹਨਾਂ ਦੀ ਡੈਥ ਹੋ ਗਈ ਸੀ। ਮੇਰੇ ਦਾਦਾ ਦਾਦੀ ਦੀ ਡੈਥ ਹੋ ਚੁੱਕੀ ਆ। ਸਾਡਾ ਜਿਹੜਾ ਪਾਲਣ ਪੋਸ਼ਣ ਹੈ ਜੀ ਉਹ ਮੇਰੇ ਦਾਦਾ ਦਾਦੀ ਤੇ ਮੰਮੀ ਨੇ ਤਿੰਨਾਂ ਨੇ ਮਿਲ ਕੇ ਕੀਤਾ। ਤੇ ਜਿਹੜਾ ਮੇਰਾ ਭਰਾ ਜੀ ਉਸ ਟਾਈਮ ਬਾਹਰ ਹੈ, ਉਹ ਜਦੋਂ ਸਤਾਰਾਂ ਅਠਾਰਾਂ ਸਾਲਾਂ ਦੇ ਸੀ ਉਹਦੇ ਬਾਅਦ ਚਲੇ ਗਏ ਸੀ। ਤੇ ਬਾਕੀ ਜਿਹੜੇ ਮੇਰੇ ਚਾਚਾ ਜੀ ਆ ਜੋ ਵੀ ਕਰਨਲ ਰਿਟਾਇਰ ਨੇ, ਉਹ ਵੀ ਇਸ ਟਾਈਮ ਬਾਹਰ ਨੇ। ਤੇ ਬਾਕੀ ਜੀ ਮੇਰੀ ਜਿਹੜੀ ਪੜ੍ਹਾਈ ਆ ਉਹ ਪਲੱਸ ਟੂ ਮੈਂ ਪੜ੍ਹੀ ਹੋਈ ਆ, ਪਲੱਸ ਵਨ ਮੈਂ ਮੈਡੀਕਲ ਨਾਲ ਕੀਤੀ ਆ, ਪਲੱਸ ਟੂ ਮੈਂ ਆਰਟਸ ਕੀਤੀ ਆ। ਕਿਉਂਕਿ ਜਿਹੜੀ ਪਲੱਸ ਟੂ ਹੈ ਜੀ ਮੈਂ ਮੈਰਿਜ ਤੋਂ ਬਾਅਦ ਕਲੀਅਰ ਕੀਤੀ ਸੀ, ਬਾਹਰ ਹੀ ਕੰਪਲੀ ਬਾਅਦ ਹੀ ਕੰਪਲੀਟ ਕੀਤੀ ਆ। ਤੇ ਕਿਉਂਕਿ ਮੇਰੇ ਜਿਹੜੇ ਜਿਹੜੇ ਦਾਦਾ ਜੀ ਸੀ ਜੀ ਉਹਨਾਂ ਦੀ ਜਿਹੜੀ ਡੈਥ ਆ ਉਹ ਹਾਰਟ ਅਟੈਕ ਨਾਲ ਹੋਈ ਸੀ। ਤੇ ਜਿਹੜੇ ਉਹਨਾਂ ਨੂੰ ਦੋ ਤੀਸਰਾ ਅਟੈਕ ਯਾਨੀ ਮੇਰੀ ਮੈਰਿਜ ਤੋਂ ਬਾਅਦ ਆਇਆ ਸੀ। ਦੋ ਅਟੈਕ ਉਹਨਾਂ ਨੂੰ ਮੇਰੀ ਵਿਆਹ ਤੋਂ ਪਹਿਲਾਂ ਆ ਚੁੱਕੇ ਸੀ। ਪਹਿਲਾ ਅਟੈਕ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਸੀ ਉਦੋਂ ਜ਼ਿਆਦਾ ਟੈਨਸ਼ਨ 'ਚ ਚਲੇ ਗਏ ਸੀ ਉਹ। ਦੂਸਰਾ ਅਟੈਕ ਜੀ ਜਦੋਂ ਮੇਰਾ ਮਤਲਬ ਬ੍ਰਦਰ ਦਾ ਪਤਾ ਨਹੀਂ ਚੱਲ ਰਿਹਾ ਸੀ ਬਾਹਰ, ਤਿੰਨ ਸਾਲ ਸਾਨੂੰ ਕੋਈ ਪਤਾ ਨਹੀਂ ਚੱਲਿਆ ਸੀ ਵੀ ਉਹ ਕਿੱਥੇ ਨੇ, ਕਿਵੇਂ ਨੇ, ਕੀ ਕਰ ਰਹੇ ਨੇ। ਬਹੁਤ ਅਸੀਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਕਿਸੇ ਦੇ ਥਰੂ ਵੀ, ਮਤਲਬ ਹਰ ਵਾਰੀ ਸਾਨੂੰ ਮਤਲਬ ਨੈਗੇਟਿਵ ਹੀ ਖਬਰ ਆਉਂਦੀ ਹੁੰਦੀ ਸੀ। ਇਹੀ ਰੀਜ਼ਨ ਸੀ ਕਿ ਜੇ ਉਹਨਾਂ ਨੂੰ ਦੂਸਰਾ ਅਟੈਕ ਆਇਆ ਫਿਰ ਮਤਲਬ ਮੇਰੀ ਮੈਰਿਜ ਕਰ ਦਿੱਤੀ ਗਈ। ਉਸ ਤੋਂ ਬਾਅਦ ਜੀ ਮੇਰੀ ਮੈਰਿਜ ਦੇ ਵਿੱਚ ਤਾਂ ਹੀ ਉਹ ਸ਼ਾਮਿਲ ਨਹੀਂ ਸੀ ਮੇਰੇ ਭਰਾ। ਮੈਂ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਤੇ ਫੋਟੋਆਂ ਸ਼ੇਅਰ ਕੀਤੀਆਂ ਕਿ ਮੇਰੇ ਜਿਹੜੇ ਬ੍ਰਦਰ ਨੇ ਉਹ ਮੈਰਿਜ ਦੇ ਵਿੱਚ ਨਹੀਂ ਸੀਗੇ।
ਕਿਉਂਕਿ ਉਸ ਟਾਈਮ ਸਾਨੂੰ ਪਤਾ ਹੀ ਨਹੀਂ ਸੀ ਉਹ ਹੈ ਕਿੱਥੇ ਨੇ। ਮੇਰੇ ਵਿਆਹ ਤੋਂ ਜੀ ਸਾਲ ਡੇਢ ਸਾਲ ਬਾਅਦ ਮਤਲਬ ਉਹਨਾਂ ਦੀ ਚਿੱਠੀ ਆਈ ਸੀ। ਫਿਰ ਸਾਨੂੰ ਮਤਲਬ ਕਿ ਇਹ ਹੋਇਆ ਕਿ ਚਲੋ ਠੀਕ ਠਾਕ ਨੇ। ਫਿਰ ਉਸ ਤੋਂ ਬਾਅਦ ਸਾਡੀ ਉਹਨਾਂ ਨਾਲ ਗੱਲ ਹੋਣੀ ਸ਼ੁਰੂ ਹੋਈ। ਅਤੇ ਬਾਕੀ ਜੀ ਮੇਰੇ ਫਿਰ ਮੇਰੀ ਮੈਰਿਜ ਹੋਈ ਦੋ ਹਜ਼ਾਰ ਛੇ ਦੇ ਵਿੱਚ, ਦੋ ਹਜ਼ਾਰ ਛੇ ਯਾਨੀ ਤੇਈ ਜੁਲਾਈ ਦੋ ਹਜ਼ਾਰ ਛੇ ਦੇ ਵਿੱਚ ਮੇਰੀ ਮੈਰਿਜ ਹੋਈ ਆ। ਅਤੇ ਦੋ ਹਜ਼ਾਰ ਸੱਤ ਦੇ ਵਿੱਚ ਉੱਨੀ ਦਸੰਬਰ ਨੂੰ ਮੇਰੇ ਬੇਟੇ ਦਾ ਜਿਹੜਾ ਬਰਥ ਹੋਇਆ। ਅਤੇ ਜਿਹੜੀ ਮੈਂ ਪੇ ਸਹੁਰਾ ਘਰ ਆ ਜੀ ਮੇਰਾ, ਉਹ ਹੈਗਾ ਸੰਗਰੂਰ ਏਰੀਏ ਦੇ ਵਿੱਚ ਪੈਂਦਾ ਇਹ, ਦਰੋਗੇਵਾਲ ਪਿੰਡ ਆ, ਬੇਲੇਵਾਲ ਵੀ ਹੈ ਜਿਹਦਾ ਨਾਮ। ਅਤੇ ਮੇਰੇ ਸਹੁਰੇ ਫੈਮਿਲੀ ਦੇ ਵਿੱਚ ਜੀ ਮਤਲਬ ਕਿ ਮੇਰੇ ਸੱਸ ਸਹੁਰਾ, ਦਿਓਰ, ਦਰਾਣੀ, ਮੈਂ ਅਤੇ ਮੇਰੇ ਹਸਬੈਂਡ ਨੇ। ਸਾਡੇ ਇੱਕੋ ਇੱਕ ਬੇਟਾ ਹੀ ਹੈ ਜੀ। ਮੇਰੀ ਦਿਓਰ ਦਰਾਣੀ ਦੇ ਇੱਕ ਬੇਟਾ ਅਤੇ ਇੱਕ ਬੇਟੀ ਹੈ। ਬਾਕੀ ਅਸੀਂ ਬਹੁਤ ਚਾਹੁੰਦੇ ਸੀ ਵੀ ਸਾਡੇ ਇੱਕ ਬੇਟੀ ਹੋਵੇ, ਪਰ ਮੇਰੇ ਮਤਲਬ ਬੇਟੇ ਤੋਂ ਬਾਅਦ ਜੀ ਚਾਰ ਪੰਜ ਕੇਸ ਖਰਾਬ ਹੋ ਗਏ ਸੀ, ਪਰ ਮਤਲਬ ਕਿ ਚਲੋ ਕਿਸਮਤ 'ਚ ਨਹੀਂ ਸੀ, ਹੈ ਨਾ, ਅਤੇ ਬਾਕੀ ਗੁਰੂ ਸਾਹਿਬ ਦਾ ਹੁਕਮ। ਅਤੇ ਫਿਰ ਬਾਕੀ ਜਿਹੜੀ ਤੁਸੀਂ ਇਹ ਜ਼ਰੂਰ ਸੋਚ ਰਹੇ ਹੋਵੋਗੇ, ਕਿਉਂਕਿ ਹੁਣ ਇੱਥੇ ਮੈਨੂੰ ਇਸ ਚੀਜ਼ ਦਾ ਜਵਾਬ ਦੇਣਾ ਵੀ ਚਾਹੀਦਾ। ਕਈ ਵਾਰੀ ਦਿਮਾਗ 'ਚ ਆ ਜਾਂਦੀ ਹੈ ਜੀ ਗੱਲ ਮਨ ਦੇ ਵਿੱਚ ਕਿ ਅਗਰ ਮੇਰੀ ਫੈਮਿਲੀ ਪਿੱਛੋਂ ਬੈਕਗਰਾਊਂਡ ਦੇਖੀਏ ਤਾਂ ਬਹੁਤ, ਤੁਸੀਂ ਦੇਖਿਆ ਹੋਣਾ ਵੀ ਕਰਨਲ ਦੀ ਇੱਕ ਬਹੁਤ ਉੱਚੀ ਪੋਸਟ ਹੁੰਦੀ ਆ, ਵੀ ਕਰਨਲ ਸੀ, ਚਾਚਾ ਜੀ ਵੀ ਕਰਨਲ ਸੀ ਅਤੇ ਮਤਲਬ ਕਿ ਮੇਰਾ ਭਰਾ ਵੀ ਬਾਹਰ ਹੈ, ਹੈ ਨਾ, ਤਾਂ ਵੀ ਫਿਰ ਮੈਂ ਮਤਲਬ ਕਿ ਇੱਥੇ ਮੈਰਿਜ ਕਿਵੇਂ ਜਾਂ ਪਿੰਡ ਵਿੱਚ ਕਿਵੇਂ। ਇਹ ਮੇ- ਇਹ ਜਿਹੜੀ ਮੇਰੀ ਮੈਰਿਜ ਹੋਈ ਹੈ ਜੀ ਅਰੇਂਜ ਮੈਰਿਜ ਸੀ। ਜਿਹੜੇ ਮੇਰੇ ਹਸਬੈਂਡ ਨੇ ਸਾਡੀ ਯਾਨੀ ਕਿ ਰਿਸ਼ਤੇਦਾਰੀ ਦੇ ਵਿੱਚੋਂ ਹੀ, ਰਿਸ਼ਤੇਦਾਰਾਂ ਨੇ ਰਿਸ਼ਤਾ ਇਹ ਕਰਵਾਇਆ ਸੀ ਅੱਗੇ। ਅਤੇ ਬਾਕੀ ਜੀ ਕਿਸਮਤ ਦੀ ਗੱਲ ਹੁੰਦੀ ਆ, ਮੇਨ ਤਾਂ ਹੈ ਨਾ ਵੀ ਕਿਸਮਤ ਦੇ ਸਾਰੀ ਹੁੰਦੀ ਆ। ਬਾਕੀ ਤੁਸੀਂ ਇਹ ਵੀ ਸੋਚ ਰਹੇ ਹੋਵੋਗੇ ਕਿ ਅਗਰ ਮੇਰੇ ਬ੍ਰਦਰ ਬਾਹਰ ਨੇ ਤਾਂ ਫਿਰ ਮੈਂ ਮਤਲਬ ਅਸੀਂ ਕਿਉਂ ਇੰਨੀ ਔਖ ਕੱਟ ਰਹੇ ਹਾਂ, ਤਾਂ ਮੈਂ ਅਸੀਂ ਬਾਹਰ ਕਿਉਂ ਨਹੀਂ ਗਏ। ਕਿਉਂਕਿ ਜੀ ਦੇਖੋ ਮੇਰਾ ਬ੍ਰਦਰ ਸਤਾਰਾਂ ਅਠਾਰਾਂ ਸਾਲ ਦਾ ਸੀ ਜਦੋਂ ਬਾਹਰ ਚਲੇ ਗਿਆ ਸੀ, ਮੈਂ ਪਹਿਲਾਂ ਵੀ ਦੱਸਿਆ। ਅਤੇ ਬਾਕੀ ਵੀ ਜਿਹੜੇ ਉਹਨਾਂ ਦੇ ਨਾ ਬਰਥ, ਜਿਵੇਂ ਆਪਾਂ ਕਹਿੰਦੇ ਹਾਂ ਐਡਮਿਸ਼ਨ ਸਰਟੀਫਿਕੇਟ, ਜਦੋਂ ਐਡਮਿਸ਼ਨ ਹੋਈ ਸੀ ਫਸਟ ਟਾਈਮ, ਉਦੋਂ ਮੇਰੀ ਦਾਦੀ ਜੀ ਗਏ ਸੀ ਐਡਮਿਸ਼ਨ ਕਰਾਉਣ। ਉਹਨਾਂ ਨੇ ਜੀ ਗਲਤੀ ਦੇ ਨਾਲ ਮਦ ਮਦਰ ਦੇ ਨਾਮ ਦੀ ਜਗ੍ਹਾ ਆਪਣਾ ਨਾਮ ਲਿਖਵਾਤਾ ਸੀ। ਮੇਰੀ ਮੰਮਾ ਦਾ ਨਾਮ ਤਾਂ ਬਲਵੀਰ ਕੌਰ, ਉਹਨਾਂ ਨੇ ਗੁਰਦਿਆਲ ਕੌਰ ਲਿਖਵਾਤਾ ਸੀ। ਅਤੇ ਫਿਰ ਉਸ ਤੋਂ ਬਾਅਦ ਜੀ ਯਾਨੀ ਕਿ ਕਾਫੀ ਵੀ ਕਿਉਂਕਿ ਫਿਰ ਉਹਨਾਂ ਦੇ ਜਿਹੜਾ ਪਾਸਪੋਰਟ ਸੀ ਉਹ 'ਚ ਵੀ ਮੇਰੀ ਦਾਦੀ ਦਾ ਨਾਮ ਆ ਗਿਆ ਸੀ ਮਦਰ ਦੇ ਨਾਮ ਦੀ ਜਗ੍ਹਾ 'ਤੇ। ਅਤੇ ਫਿਰ ਕਾਫੀ ਵਾਰ ਮਤਲਬ ਕਿ ਕੋਸ਼ਿਸ਼ ਕੀਤੀ, ਬਹੁਤ ਵੱਡਾ ਪ੍ਰੋਸੈਸ ਹੈ ਜੀ, ਮਤਲਬ ਕਿ ਨਿਊਜ਼ਪੇਪਰ ਦੇ ਵਿੱਚ ਵੀ ਐਡ ਕਢਵਾ ਕੇ ਸਾਰਾ ਵੀ, ਕਿਉਂਕਿ ਇਹ ਮੰਨ ਲਓ ਵੀ ਸੱਤ ਅੱਠ ਸਾਲ ਇਹਨਾਂ ਨੂੰ ਲੱਗ ਗਏ ਨਾਮ ਚੇਂਜ ਕਰਾਉਣ ਲਈ। ਬਹੁਤ ਲੰਬਾ ਪ੍ਰੋਸੈਸ ਆ, ਕਿਉਂਕਿ ਤੁਹਾਨੂੰ ਵੀ ਪਤਾ ਵੀ ਨਾਮ ਚੇਂਜ ਕਰਾਉਣਾ ਹੁੰਦਾ ਬਹੁਤ ਔਖਾ ਹੁੰਦਾ। ਅਤੇ ਫਿਰ ਉਸ ਤੋਂ ਬਾਅਦ ਹੁਣ ਇਹ ਮੇਰੇ ਮਤਲਬ ਕਿ ਬ੍ਰਦਰ ਦੇ ਤਾਂ ਮਤਲਬ ਕਿ ਹੈਗੇ ਨੇ ਮੰਮੀ।
ਪਰ ਮੇਰੇ ਨਹੀਂ ਆ। ਅਤੇ ਡਾਕੂਮੈਂਟ ਦੇ ਵਿੱਚ ਹੁਣ ਉਹ ਨਾਮ, ਕਿਉਂਕਿ ਰਿਲੇਸ਼ਨ ਜਿਹੜਾ ਬਲੱਡ ਰਿਲੇਸ਼ਨ ਹੁੰਦਾ ਉਹ ਟੁੱਟ ਗਿਆ ਮਤਲਬ। ਅਤੇ ਮੇਰੇ ਡਾਕੂਮੈਂਟ ਦੇ ਵਿੱਚ ਮੇਰੀ ਮਦਰ ਦਾ ਨਾਮ ਹੋਰ ਹੈ, ਮੇਰੇ ਬ੍ਰਦਰ ਦੇ ਡਾਕੂਮੈਂਟ ਦੇ ਵਿੱਚ ਮੇਰੀ ਮਦਰ ਦਾ ਨਾਮ ਹੋਰ ਹੈ। ਅਤੇ ਜਿਹੜਾ ਬਲੱਡ ਰਿਲੇਸ਼ਨ ਹੁੰਦਾ ਇਹ ਡਾਕੂਮੈਂਟ 'ਚ ਵੀ ਨਹੀਂ, ਉਹ ਟੁੱਟ ਗਿਆ। ਇਹ ਰੀਜ਼ਨ ਸੀ ਇਸ ਪਿੱਛੇ। ਬਾਕੀ ਜੀ ਇੱਕ ਇਹ ਵੀ ਹੈ, ਮੈਂ ਥੋੜ੍ਹਾ ਜਿਹਾ ਮੇਰਾ ਸੁਭਾਅ ਥੋੜ੍ਹਾ ਜਿਹਾ ਨੇਚਰ ਅਲੱਗ ਹੈ, ਵੀ ਮੈਨੂੰ ਇਹ ਲੱਗਦਾ ਜੀ ਵੀ ਆਪਣਾ ਵੀ ਮੈਂ ਜੋ ਬਣਾਵਾਂ ਆਪਣਾ ਕਮਾ ਕੇ ਬਣਾਵਾਂ, ਅਸੀਂ ਆਪਣਾ ਕਰਕੇ ਬਣਾਈਏ। ਕਿਉਂਕਿ ਮੇਰਾ ਸ਼ੁਰੂ ਤੋਂ ਮੇਰਾ ਜਿਹੜਾ ਪਾਲਣ ਪੋਸ਼ਣ ਮੇਰੇ ਦਾਦੇ ਨੇ ਕੀਤਾ ਸੀ, ਉਹਨਾਂ ਨੇ ਹਮੇਸ਼ਾ ਇਹੀ ਕਿਹਾ ਵੀ ਜੋ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚ ਜੋ ਬਰਕਤ ਹੁੰਦੀ ਹੈ ਨਾ, ਆਪਾਂ ਹਮੇਸ਼ਾ ਗੁਰੂ ਸਾਹਿਬ ਅੱਗੇ ਵੀ ਅਰਦਾਸ ਇਹੀ ਕਰਦੇ ਹਾਂ ਕਿ ਰੱਬਾ ਆਪਦਾ ਦੇਈਂ ਜਿਹੜਾ ਦੇਖੇ ਨਾ ਖੋਈ, ਹੈ ਨਾ। ਸੋ ਬਸ ਇਹੀ ਹੈ ਜੀ ਵੀ ਮੈਂ ਮੈਨੂੰ ਇਹ ਹੈ ਵੀ ਜੋ ਕਿਉਂਕਿ ਜੇ ਇਹ ਸੱਚਾਈ ਵੀ ਹੈ ਜੀ, ਜਿਹੜਾ ਆਪਾਂ ਮਿਹਨਤ ਨਾਲ ਆਪਣਾ ਕਮਾ ਲੈਂਦੇ ਹਾਂ ਹੈ ਨਾ, ਅਤੇ ਉਹਦੇ ਵਿੱਚ ਜ਼ਿਆਦਾ ਯਾਨੀ ਕਿ ਸਕੂਨ ਹੁੰਦਾ। ਅਤੇ ਮੈਥੋਂ ਯਾਨੀ ਕਿ ਮੈਂ ਅਗਰ ਕਹਾਂ ਕਿ ਮੈਂ ਕਿਸੇ 'ਤੇ ਡਿਪੈਂਡ ਨਹੀਂ ਹੋਣਾ ਚਾਹੁੰਦੀ, ਮਤਲਬ ਆਪਣਾ ਕਰਕੇ ਆਪਣਾ ਹੀ ਬਣਾ ਕੇ ਅਸੀਂ ਕਰਨਾ ਚਾਹੁੰਦੇ ਹਾਂ, ਕਿਉਂਕਿ ਚਾਹੇ ਥੋੜ੍ਹਾ ਬਣ ਜਾਵੇ ਜਾਂ ਆਪਾਂ ਇਹ ਨਹੀਂ ਕਹਿੰਦੇ ਬਹੁਤ ਜ਼ਿਆਦਾ ਬਣ ਜਾਵੇ ਜਾਂ ਹੈ ਨਾ ਬਹੁਤ ਜ਼ਿਆਦਾ ਲਾਲਸਾ, ਬਸ ਜ਼ਿੰਦਗੀ ਅੱਛੀ ਜਿਹੀ ਗੁਜ਼ਰਦੀ ਜਾਵੇ ਜੀ, ਕੋਈ ਦੁੱਖ ਸੁੱਖ ਨਾ ਹੋਵੇ। ਸਭ ਤੋਂ ਵੱਡੀ ਹੈ ਕਿ ਫੈਮਿਲੀ ਇਕੱਠੀ ਰਹੇ, ਬਸ ਖੁਸ਼ੀਆਂ ਰਹਿਣ, ਠੀਕ ਹੈ ਜੀ। ਕਹਿੰਦੇ ਹੁੰਦੇ ਆ, ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ ਕਿ ਇੱਕ ਪਾਸੇ ਚਾਹੇ ਕੱਖਾਂ ਦੀ ਕੁੱਲੀ ਹੋਵੇ, ਕਿਉਂਕਿ ਉਹ ਕਹਿੰਦੇ ਹੁੰਦੇ ਸੀ ਜਿਹੜਾ ਘਰ ਆ ਨਾ ਹਰਪ੍ਰੀਤ, ਕਦੇ ਉਹ ਇੱਟਾਂ ਤੋਂ ਘਰ ਨਹੀਂ ਬਣਦਾ, ਘਰ ਬਣਦਾ ਜੀਆਂ ਨਾਲ, ਜੋ ਉਹਦੇ ਵਿੱਚ ਰਹਿੰਦੇ ਨੇ ਪਰਿਵਾਰ, ਉਹਨਾਂ ਦਾ ਆਪਸੀ ਮੇਲ ਜੋਲ ਕਿੱਦਾਂ, ਪਿਆਰ ਕਿੱਦਾਂ ਦਾ ਹੈ ਨਾ, ਅਤੇ ਉਹਦੇ ਨਾਲ ਘਰ ਬਣਦਾ। ਸੋ ਇੱਕ ਪਾਸੇ ਤਾਂ ਦੇਖਿਆ ਹੋਊ ਆਪਾਂ ਇੱਕ ਕੱਖਾਂ ਦੀ ਕੁੱਲੀ ਦੇ ਵਿੱਚ ਵੀ ਕੋਈ ਬਹੁਤ ਸਕੂਨ ਨਾਲ ਰਹਿੰਦਾ, ਦੂਸਰੇ ਪਾਸੇ ਮਹਿਲਾਂ ਦੇ ਵਿੱਚ ਵੀ ਕਈਆਂ ਨੂੰ ਚੈਨ ਨਹੀਂ ਹੈ। ਅਤੇ ਕਿਉਂਕਿ ਅੱਜ ਕੱਲ੍ਹ ਜਿਹੜੀ ਭੱਜ ਦੌੜ ਦੀ ਜ਼ਿੰਦਗੀ ਹੈ ਜੀ, ਇਸ ਕਰਕੇ ਬਸ ਇਹੀ ਆ ਵੀ ਗੁ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵੀ ਜਿੰਨਾ ਵੀ ਦੇਵੇ ਬਸ ਖੁਸ਼ ਰਹੀਏ ਅਤੇ ਸਬਰ ਸੰਤੋਖ ਬਖਸ਼ੇ ਪਰਮਾਤਮਾ। ਅਤੇ ਬਾਕੀ ਆਪਦੀ ਮਿਹਨਤ ਤਾਂ ਜਿਹੜੀ ਜਾਰੀ ਹੈ ਜੀ, ਅਤੇ ਅੱਜ ਨਹੀਂ ਤਾਂ ਕੱਲ੍ਹ ਇੱਕ ਦਿਨ ਨਾ ਇੱਕ ਦਿਨ, ਕਿਉਂਕਿ ਕਹਿੰਦੇ ਹੁੰਦੇ ਨਾ ਦਿਨ ਮਗਰੋਂ ਰਾਤ ਅਤੇ ਰਾਤ ਮਗਰੋਂ ਦਿਨ ਵੀ ਆਉਂਦਾ। ਬਾਕੀ ਜਿਹੜਾ ਇਹਦੇ ਪਿੱਛੇ ਹੁਣ ਕਈ ਜਾਣੇ ਇਹ ਵੀ ਸੋਚਣਗੇ ਵੀ ਜਾਂ ਕਈ ਵਾਰੀ ਮਨ ਦੇ ਵਿੱਚ ਖਿਆਲ ਆ ਜਾਂਦੇ ਨੇ ਕਿ ਵੀ ਫਿਰ ਤੁਸੀਂ ਵੀ ਇੱਦਾਂ, ਕਿਉਂਕਿ ਇੱਕ ਅੱਛੀ ਫੈਮਿਲੀ ਤੋਂ ਹੋਣ 'ਤੇ ਬਾਅਦ ਫਿਰ ਤੁਸੀਂ ਇਹ ਕਈ ਵਾਰੀ ਹੁੰਦਾ ਨਾ, ਮੈਂ ਹੁਣ ਕਲੀਅਰ ਕੱਟ ਹੀ ਬੋਲ ਦਿੰਦੀ ਹਾਂ ਕਿ ਤੁਸੀਂ ਇੱਦਾਂ ਦੇ ਘਰ 'ਚ ਕਿਉਂ ਰਹਿ ਰਹੇ ਹੋ। ਇਹ ਵੀ ਜ਼ਿੰਦਗੀ ਦੀ ਖੇਡ ਹੁੰਦੀ ਹੈ ਮੇਰੇ ਖਿਆਲ ਦੇ ਵਿੱਚ, ਹਰ ਇੱਕ ਮੋੜ ਜ਼ਿੰਦਗੀ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਦੁੱਖ ਆਉਣੇ ਵੀ ਬਹੁਤ ਜ਼ਰੂਰੀ ਆ। ਉਹ ਦੁੱਖਾਂ ਦੇ ਨਾਲ ਇੱਕ ਮੈਂ ਤੁਹਾਨੂੰ ਇੱਕ ਤੁਹਾਡੇ ਨਾਲ ਗੱਲ ਬਹੁਤ ਵਧੀਆ ਇੱਕ ਸ਼ੇਅਰ ਕਰਦੀ ਹਾਂ। ਇੱਕ ਮੈਂ ਜਗ੍ਹਾ ਮੈਂ ਲਿਖਿਆ ਪੜ੍ਹਿਆ ਸੀ ਕਿ ਆਪਣੇ ਨਾਲ ਵਕਤ ਦਾ ਪਤਾ ਨਹੀਂ ਲੱਗਦਾ, ਪਰ ਵਕਤ ਨਾਲ ਆਪਣਿਆਂ ਦਾ ਪਤਾ ਜ਼ਰੂਰ ਲੱਗ ਜਾਂਦਾ ਆਪਾਂ ਨੂੰ। ਸੋ ਜਿਹੜੇ ਲੋਕ ਆਪਣੇ ਨਾਲ ਮਤਲਬ ਇਹ ਹੁੰਦਾ ਗਾ ਵੀ ਹੈ ਨਾ ਵੀ ਸੌਖੇ ਟਾਈਮ ਦੇ ਵਿੱਚ ਖੜ੍ਹੇ ਹੁੰਦੇ ਆ, ਉਹ ਔਖ ਦੇ ਵਿੱਚ ਖੜ੍ਹਦੇ ਆ ਕਿ ਨਹੀਂ ਖੜ੍ਹਦੇ ਆ। ਅਤੇ ਫਿਰ ਇਹ ਵੀ ਕਹਿੰਦੇ ਪਰਮਾਤਮਾ ਦੀ ਰਚਾਈ ਇੱਕ ਖੇਡ ਹੁੰਦੀ ਆ।
ਪਰਮਾਤਮਾ ਸਾਡੀ ਜ਼ਿੰਦਗੀ 'ਚ ਚੁਣਵੇਂ ਚੁਣਵੇਂ, ਜਿਵੇਂ ਆਪਾਂ ਮੰਨ ਲਓ ਵੀ ਹੀਰੇ, ਜਿਹੜੇ ਮਤਲਬ ਕਿ ਜਿਨ੍ਹਾਂ ਦੀ ਵਾਕਈ ਆਪਾਂ ਨੂੰ ਲੋੜ ਆ ਜਾਂ ਜੋ ਵਾਕਈ ਆਪਣੇ ਹੈਗੇ ਨੇ, ਉਹਨਾਂ ਨੂੰ ਆਪਣੇ ਨਜ਼ਦੀਕ ਕਰ ਦਿੰਦਾ ਤੇ ਮਖੌਟੇ ਵਾਲਿਆਂ ਨੂੰ ਮਖੌਟਾ ਉਤਾਰ ਕੇ ਦੂਰ ਕਰ ਦਿੰਦਾ। ਤੇ ਬਾਕੀ ਜੀ ਆਪਾਂ ਨੂੰ ਕੋਈ ਮਤਲਬ ਇਹ ਨਹੀਂ ਹੈਗਾ ਗਾ ਆਪਾਂ ਸੋਚੀਏ ਕਿ ਮੈਂ ਕਿ ਉਸ ਜ਼ਿੰਦਗੀ 'ਚੋਂ ਆਈ ਤੇ ਵੀ ਮੈਂ ਜਾਂ ਵੀ ਬਹੁਤ ਔਖੀ ਨਹੀਂ ਜੀ, ਖੁਸ਼ ਹਾਂ ਅਸੀਂ ਆਪਣੀ ਫੈਮਿਲੀ ਦੇ ਵਿੱਚ ਬਹੁਤ ਖੁਸ਼ ਹਾਂ, ਆਪਣੀ ਪਰਿਵਾਰ ਦੇ ਵਿੱਚ ਬਹੁਤ ਖੁਸ਼ ਹਾਂ, ਕਿਉਂਕਿ ਜਿਹੜੀਆਂ ਜਿਹੜੀਆਂ ਖੁਸ਼ੀ ਦੀਆਂ ਚੀਜ਼ਾਂ ਨੇ ਜੀ, ਮਤਲਬ ਆਪਣਾ ਬੱਚਾ ਹੈ ਨਾ, ਆਪਣਾ ਪਰਿਵਾਰ, ਤਾਂ ਗੁਰੂ ਸਾਹਿਬ ਨੇ ਉਹ 'ਤੇ ਬਹੁਤ ਕਿਰਪਾ ਕੀਤੀ ਹੋਈ ਆ। ਮੈਂ ਅਗਰ ਆਪਣੇ ਹਸਬੈਂਡ ਦੀ ਗੱਲ ਗੱਲ ਕਰਾਂ, ਕੋਈ ਨਸ਼ਾ ਪੱਤਾ ਨਹੀਂ ਉਹ ਕਰਦੇ। ਹਾਂਜੀ, ਮੇਰੇ ਵਿਆਹ ਤੋਂ ਬਾਅਦ ਸ਼ਰਾਬ ਜ਼ਰੂਰ ਪੀਂਦੇ ਸੀ, ਉਹ ਵੀ ਮੈਂ ਕਹਿ ਕੇ ਛੁਡਵਾ ਦਿੱਤੀ ਆ। ਤੇ ਦੂਸਰੀ ਜੀ ਮੇਰੇ ਬੱਚਾ ਜਿਹੜਾ ਉਹ ਵੀ ਤੁਸੀਂ ਦੇਖਿਆ, ਉਹ ਵੀ ਅੰਮ੍ਰਿਤਧਾਰੀ ਆ। ਤੇ ਪਹਿਲਾਂ ਸਾਡੇ ਘਰ ਦੇ ਵਿੱਚ ਜਾਣੀ ਮੀਟ ਸ਼ਰਾਬ ਵਗੈਰਾ ਆਉਂਦੀ ਸੀ, ਤੇ ਇੱਕ ਵਾਰੀ ਤਾਂ ਮੈਂ ਤੁਹਾਨੂੰ ਅੱਗੇ ਵੀ ਸ਼ੇਅਰ ਕੀਤਾ ਸੀ ਤੇ ਵੀ ਥੋੜ੍ਹਾ ਜਿਹਾ ਹੋ ਗਿਆ ਸੀ ਜੀ, ਕਿਉਂਕਿ ਹੁੰਦਾ ਟੈਨਸ਼ਨ ਦੇ ਵਿੱਚ ਮੇਰੇ ਹਸਬੈਂਡ ਵੀ ਗਲਤ ਸਾਈਡ ਜਾਣ ਲੱਗ ਗਏ ਸੀ। ਪਰ ਗੁਰੂ ਸਾਹਿਬ ਨੇ ਚਲੋ ਕਿਰਪਾ ਕੀਤੀ ਕਿ ਸਾਡੇ 'ਤੇ ਪਰਮਾਤਮਾ ਨੇ ਮਿਹਰ ਕੀਤੀ ਤੇ ਇੱਕ ਚੰਗੀ ਜ਼ਿੰਦਗੀ ਬਖਸ਼ੀ। ਬਸ ਬਾਕੀ ਤੁਹਾਡੀਆਂ ਦੁਆਵਾਂ ਨੇ ਜੀ, ਤੁਹਾਡਾ ਸਾਥ ਹੈ, ਤੁਹਾਡਾ ਸਪੋਰਟ ਹੈ, ਤੇ ਕੋਈ ਆਪਾਂ ਨੂੰ ਜ਼ਿੰਦਗੀ ਤੋਂ ਗੁ- ਗੁੱਸਾ ਗਿਲਾ ਨਹੀਂ, ਆਪਾਂ ਖੁਸ਼ ਰਹਿੰਦੇ ਹਾਂ, ਹਮੇਸ਼ਾ ਮਸਤ ਰਹਿੰਦੇ ਹਾਂ। ਤੇ ਬਸ ਵਾਹਿਗੁਰੂ ਕਿਰਪਾ ਕਰੇ ਕਿ ਸਭ ਦੇ ਪਰਿਵਾਰ ਇੱਦਾਂ ਹੀ ਹੱਸਦੇ ਵਸਦੇ ਰਹਿਣ ਤੇ ਸਭ ਸਭ ਦੇ ਪਰਿਵਾਰ ਇੱਦਾਂ ਹੀ ਚੜ੍ਹਦੀਆਂ ਕਲਾ 'ਚ ਰਹਿਣ। ਬਸ ਜੀ ਇਹੀ ਸੀ ਸਾਡੇ ਬਾਰੇ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਸੀ। ਤੇ ਚਲੋ ਜੀ ਮਿਲਦੇ ਹਾਂ ਹੁਣ ਆਪਾਂ ਵੀਡੀਓ the we and ਕਰਦੇ ਹਾਂ ਤੇ ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।